ਸਰਦਾਰ ਅਵਤਾਰ ਸਿੰਘ ਜੀ ਬਰਾੜ, ਸਾਬਕਾ ਸਿੱਖਿਆ ਮੰਤਰੀ, ਜਿਨ੍ਹਾਂ ਦੀ ਅੱਜ ਅੱਠਵੀਂ ਬਰਸੀ ਮਨਾਈ ਜਾ ਰਹੀ ਹੈ। ਇਸ ਅੱਠਵੀਂ ਬਰਸੀ ਦੇ ਉੱਤੇ ਇੱਕ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ ਹੈ। ਹਰ ਸਾਲ ਇਹ ਕੈਂਪ ਲੱਗਦਾ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਸੀਨੀਅਰ ਵਰਕਰ ਅਤੇ ਉਹਨਾਂ ਦੇ ਨੇੜਲੇ ਸਾਥੀ। ਹਾਂਜੀ।
ਹਾਂਜੀ, ਹਾਂਜੀ।
ਦੱਸੋ ਜੀ ਕੈਂਪ ਬਾਰੇ, ਬਰਾੜ ਸਾਹਿਬ ਬਾਰੇ ਤੇ ਕੈਂਪ ਬਾਰੇ।
ਸਰਦਾਰ ਅਵਤਾਰ ਸਿੰਘ ਬਰਾੜ, ਸਾਬਕਾ ਸਿੱਖਿਆ ਮੰਤਰੀ।
ਆਪਦੇ ਨਾਂ ਤੋਂ।
ਅੱਛਾ, ਜੋ ਪੰਜਾਬ ਦੀ ਸੇਵਾ ਨਿਭਾ ਕੇ ਗਏ ਆ ਬਹੁਤ ਹੀ ਸੁਚੱਜੇ ਢੰਗ ਨਾਲ, ਉਹਨਾਂ ਦੀ ਬਰਸੀ ਦੇ ਉੱਤੇ ਹਰ ਸਾਲ ਖੂਨਦਾਨ ਕੈਂਪ ਉਹਨਾਂ ਦੀ ਯਾਦ ਦੇ ਵਿੱਚ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਦਰਖਤਾਂ ਦੀ ਲਵਾਈ ਬਹੁਤ, ਐਤਕੀਂ ਹੈ ਜਿਹੜਾ 21,000 ਤੋਂ ਵੱਧ ਬੂਟਾ ਜਿਹੜਾ ਲਗਾਇਆ ਗਿਆ ਉਹਨਾਂ ਦੀ ਯਾਦ ਨੂੰ ਸਮਰਪਿਤ ਕਰਕੇ। ਔਰ ਆਹ ਖੂਨਦਾਨ ਕੈਂਪ ਹੈ ਜਿਹੜਾ ਮੈਂ ਸਮਝਦਾ ਵੀ ਸਾਰਿਆਂ ਨਾਲੋਂ ਉੱਤਮ ਦਾਨ ਹੈ, ਜਿਹਦੇ ਨਾਲ ਕਿਸੇ ਲੋੜਵੰਦ ਦੀ ਜਾਨ ਬਚ ਸਕਦੀ ਹੈ। ਤਾਂ ਇਹ ਬਹੁਤ ਹੀ ਸੋਹਣਾ ਤੇ ਸੁਚੱਜਾ ਸਾਰੀ ਅੱਜ ਤਕਰੀਬਨ 117 ਯੂਨਿਟ।
ਕਿੰਨੇ ਕੁ ਯੂਨਿਟ ਹੋ ਗਏ ਅੱਜ? 117?
ਹਾਂਜੀ।
ਤੇ ਕਿੰਨੇ ਕੁ ਹੋ ਜਾਣਗੇ ਕੁੱਲ ਲਗਭਗ?
150 ਦੇ ਲਗਭਗ ਉਮੀਦ ਹੈ ਵੀ ਇੱਥੋਂ ਤਾਈਂ ਜੇ ਸਾਡੇ ਵਰਕਰ ਆ ਰਹੇ ਆ ਤੇ ਹੋ ਜੂਗਾ।
ਬਹੁਤ ਵਧੀਆ ਉੱਦਮ ਹੈ ਜੀ ਤੁਹਾਡਾ ਇੱਕ। ਹਾਂਜੀ ਪਰਮਜੀਤ ਜੀ।
ਠੀਕ ਹੈ ਜੀ, ਡਾਕਟਰ ਸਾਹਿਬ ਬੋਲ ਗਏ ਆ, ਜਸਵੰਤ ਸਿੰਘ।
ਕੋਈ ਨਹੀਂ, ਤੁਸੀਂ ਵੀ ਦੱਸੋ।
ਹਾਂ, ਬਸ।
ਓਕੇ ਜੀ, ਠੀਕ ਹੈ।
There is lot of enthusiasm ਔਰ ਜਿਹੜੇ ਚੰਗੇ ਬੰਦੇ ਉਹਨਾਂ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ। ਐਂਡ ਜਦੋਂ ਬੱਬੂ ਹੋਰੀਂ ਕਾਲ ਕਰਦੇ ਆ, people come forward for the noble cause. ਸੋ ਸ਼ੁਭ ਕਾਮਨਾਵਾਂ ਇਸ ਚੰਗੇ ਕਾਰਜ ਲਈ।
ਬੋਲੋ ਕੈਂਪ ਬਾਰੇ। ਕੈਂਪ ਦੇ ਬਾਰੇ ਬੋਲੋ।
ਅੱਜ ਅਸੀਂ ਸਾਡੇ ਪੰਜਾਬ ਦੇ ਔਰ ਇਸ ਜ਼ਿਲ੍ਹੇ ਦੀ ਨੁਮਾਇੰਦਗੀ ਕਰਦੇ ਪੁਰਾਣੇ ਸਵਰਗਵਾਸੀ ਸਾਹਿਬ ਅਵਤਾਰ ਸਿੰਘ ਬਰਾੜ ਜੀ, ਸਾਬਕਾ ਸਿੱਖਿਆ ਮੰਤਰੀ, ਉਹਨਾਂ ਦੇ 11ਵੀਂ ਬਰਸੀ ਤੇ ਜਿਹੜਾ ਖੂਨਦਾਨ ਹਰ ਸਾਲ ਦੀ ਤਰ੍ਹਾਂ ਅਸੀਂ ਮਨਾਉਂਦੇ ਹਾਂ ਤੇ ਬਹੁਤ ਹੀ ਲੋਕਾਂ ਦੇ ਵਿੱਚ ਉਤਸ਼ਾਹ, ਉਹਨਾਂ ਦਾ ਪਿਆਰ ਹੈ। ਹਮੇਸ਼ਾ ਹੀ ਜਿੰਨੀ ਉਮੀਦ ਤੋਂ ਵੱਧ ਜਿਹੜੇ ਉਹ ਖੂਨ ਬਲੱਡ ਡੋਨੇਟ ਕਰਦੇ ਆ, ਵੱਧ ਹੋ ਜਾਂਦੇ ਆ, ਸਾਡੇ ਕੋਲ ਮਿੰਟੋਂ ਘੱਟ ਜਾਂਦੇ ਆ। ਤੇ ਇਸ ਕਰਕੇ ਅਸੀਂ ਸਾਰੇ
ਅੱਜ ਕਿੰਨੇ ਕੁ ਯੂਨਿਟ ਹੋ ਗਏ?
ਅੱਜ ਮੇਰੇ ਖਿਆਲ ਕੋਈ 110-15 ਯੂਨਿਟ ਦੇ ਕਰੀਬ ਹੋ ਗਏ ਆ।
ਮਤਲਬ 150 ਲਗਭਗ
150 ਲਗਭਗ ਹੋ ਗਏ।
ਠੀਕ ਹੈ। ਜ਼ਿਲ੍ਹਾ ਫਰੀਦਕੋਟ ਦੇ ਪਿੰਡ ਘਣੀਆਂਵਾਲਾ ਦੇ ਜੰਮਪਲ ਸਰਦਾਰ ਅਵਤਾਰ ਸਿੰਘ ਜੀ ਬਰਾੜ, ਸਾਬਕਾ ਸਿੱਖਿਆ ਮੰਤਰੀ ਪੰਜਾਬ, ਜੋ ਪੰਜਾਬ ਦੀ ਸਿਆਸਤ ਵਿੱਚ ਇੱਕ ਬਹੁਤ ਵੱਡਾ ਨਾਮ ਰਹੇ ਨੇ। ਅੱਜ ਉਹਨਾਂ ਦੀ ਅੱਠਵੀਂ ਬਰਸੀ ਹੈ।
ਅੱਠਵੀਂ ਬਰਸੀ ਦੌਰਾਨ ਹਰ ਬਰਸੀ ਦੇ ਉੱਪਰ ਹੀ ਲਗਭਗ ਖੂਨਦਾਨ ਕੈਂਪ ਲਾਇਆ ਜਾ ਰਿਹਾ ਹੈ ਤੇ ਵਾਤਾਵਰਨ ਦੀ ਸ਼ੁੱਧਤਾ ਲਈ ਪੌਦੇ ਵੀ ਲਗਾਏ ਜਾ ਰਹੇ ਨੇ। ਲਗਭਗ 21,000 ਜੋ ਬੂਟੇ ਆ, ਉਹ ਹੁਣ ਤੱਕ ਜਿਹੜੇ ਹੈਗੇ ਆ, ਉਹਨਾਂ ਦੀ ਸੰਸਥਾ ਲਾ ਰਹੀ ਹੈ। ਇਸ ਸੰਸਥਾ ਨੂੰ ਉਹਨਾਂ ਦੇ ਬੇਟੇ ਨਵਦੀਪ ਸਿੰਘ ਬੱਬੂ ਬਰਾੜ, ਜੋ ਕਾਂਗਰਸ ਦੇ ਫਰੀਦਕੋਟ ਤੋਂ ਜ਼ਿਲ੍ਹਾ ਪ੍ਰਧਾਨ ਵੀ ਨੇ, ਉਹ ਚਲਾ ਰਹੇ ਨੇ। ਸੋ ਲੋਕਾਂ ਪ੍ਰਤੀ ਉਹਨਾਂ ਦੇ ਜੋ ਪਿਆਰ ਸੀ, ਜੋ ਉਹਨਾਂ ਦਾ ਸਹਿਯੋਗ ਸੀ, ਉਹ ਆਪਣੇ ਸਮੇਂ ਦੌਰਾਨ ਹਰ ਵਿਅਕਤੀ ਨਾਲ ਮਿਲਦੇ ਰਹੇ ਨੇ। ਫਰੀਦਕੋਟ ਜ਼ਿਲ੍ਹੇ ਦੇ ਲੋਕਾਂ ਦੇ ਵਿੱਚ ਉਹਨਾਂ ਦਾ ਕਾਫੀ ਨਾਮ ਹੈ ਤੇ ਲੋਕ ਉਹਨਾਂ ਨੂੰ ਪਿਆਰ ਕਰਦੇ ਆ। ਇਸ ਕਰਕੇ ਅੱਜ ਉਹਨਾਂ ਦੀ ਬਰਸੀ ਦੇ ਉੱਤੇ ਦੇਖਣ ਨੂੰ ਮਿਲਿਆ ਕਿ ਫਰੀਦਕੋਟ ਜ਼ਿਲ੍ਹੇ ਦੇ ਲੋਕ ਜੋ ਬਹੁਤ ਵੱਡੀ ਇਕੱਠ ਵਿੱਚ ਸ਼ਾਮਲ ਹੋਏ ਨੇ। ਅੱਜ ਬਰਾੜ ਸਾਹਿਬ ਦਾ ਲੋਕਾਂ ਨਾਲ ਸਹਿਯੋਗ, ਜੋ ਉਹਨਾਂ ਦਾ ਲੋਕਾਂ ਨਾਲ ਤਾਲਮੇਲ ਰਿਹਾ, ਲੋਕਾਂ ਦੇ ਦੁੱਖ ਅਤੇ ਸੁੱਖ ਦੇ ਵਿੱਚ ਹਾਜ਼ਰ ਰਹੇ ਨੇ। ਅੱਜ ਵੱਡੀ ਪੱਧਰ ਤੇ ਉਹਨਾਂ ਦੀ ਬਰਸੀ ਦੇ ਵਿੱਚ ਲੋਕ ਸ਼ਾਮਲ ਹੋਏ ਨੇ। ਨਾਲ ਬਹੁਤ ਸਹਿਯੋਗੀ ਹੈ ਜਿਨ੍ਹਾਂ ਨੇ ਅੱਜ ਉਹਨਾਂ ਦੀ ਬਰਸੀ ਨੂੰ ਸਮਰਪਿਤ ਹੋ ਕੇ ਆਪਣਾ ਜੋ ਰਕਤਦਾਨ ਆ ਜਾਂ ਖੂਨਦਾਨ ਹੈ, ਉਹ ਵੀ ਕੀਤਾ। ਸੋ ਇਸ ਤਰ੍ਹਾਂ ਦੇ ਉਪਰਾਲੇ ਨੇਕ ਸ਼ਖਸੀਅਤਾਂ, ਦਰਵੇਸ਼ ਸਿਆਸਤਦਾਨ ਨੂੰ ਯਾਦ ਕਰਦਿਆਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਦੇ ਬੇਟੇ ਬੱਬੂ ਬਰਾੜ ਜੀ ਕਾਫੀ ਸਰਗਰਮ ਨੇ, ਸੰਸਥਾ ਰਨ ਕਰ ਰਹੇ ਨੇ, ਨਾਲ ਸੰਸਥਾ ਦੇ ਸਮਾਜ ਪ੍ਰਤੀ ਆਪਣੀਆਂ ਸੇਵਾਵਾਂ ਦੇ ਰਹੇ ਨੇ। ਸੋ ਆਉਣ ਵਾਲੇ ਸਮੇਂ ਵਿੱਚ ਇੱਕ ਵੱਡੇ ਲੀਡਰ ਦੇ ਤੌਰ ਤੇ ਉੱਭਰ ਕੇ ਲੋਕਾਂ ਦੇ ਸਾਹਮਣੇ ਆਉਣਗੇ, ਕਿਉਂਕਿ ਬਰਾੜ ਸਾਹਿਬ ਦਾ ਜੋ ਲੋਕਾਂ ਨੂੰ ਸਹਿਯੋਗ ਰਿਹਾ ਹੈ, ਲੋਕਾਂ ਨਾਲ ਤਾਲਮੇਲ ਰਿਹਾ ਹੈ, ਉਹ ਅੱਜ ਬੱਬੂ ਬਰਾੜ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ। ਧੰਨਵਾਦ।